ਇਹ ਅਸੀਂ ਜਿਹੜਾ ਜੰਮੂ ਕਟੜਾ ਹਾਈਵੇ ਬਣ ਰਿਹਾ, ਉੱਥੇ ਸਾਡੀ ਪੈਟਰੋਲਿੰਗ ਪਾਰਟੀ ਗਸ਼ਤ ਕਰ ਰਹੀ ਸੀ, ਜਿਵੇਂ ਰੂਟੀਨ ਦੇ ਵਿੱਚ ਨਾਕੇ ਚੱਲ ਰਹੇ ਆ। ਤੇ ਇਹ ਊਬਰ ਤੇ ਸੀਗਾ ਤੇ ਸ਼ੱਕੀ ਲੱਗਿਆ ਤੇ ਇਹ ਜਦੋਂ ਇਹਨੂੰ ਰੋਕਿਆ ਤੇ ਇਹਦੇ ਕੋਲੋਂ ਅੱਧਾ ਕਿਲੋ ਕਮਰਸ਼ੀਅਲ ਕੁਆਂਟੀਟੀ ਦੇ ਵਿੱਚ ਇਹਦੇ 'ਚ ਹੈਰੋਇਨ ਰਿਕਵਰ ਹੋਈ ਹੈ। ਇਹਦੇ ਤੇ ਜ਼ਿਲ੍ਹਾ ਮੋਹਾਲੀ 'ਚ ਕੁਰਾਲੀ ਥਾਣੇ ਦੇ ਵਿੱਚ ਆਲਰੇਡੀ NDPS ਦਾ ਇੱਕ ਪਰਚਾ ਦਰਜ ਹੈ। ਕਿਉਂਕਿ ਜਿਹੜਾ ਜ਼ਿਲ੍ਹੇ ਪੁਲਿਸ ਦੇ ਹਿਸਾਬ ਨਾਲ ਇੱਕ ਬੜੀ ਵੱਡੀ ਕਾਮਯਾਬੀ ਹੈ, ਕਿਉਂਕਿ ਜਿਹੜੇ ਬਾਰਡਰ ਏਰੀਆਜ਼ 'ਚ ਉੱਥੇ ਕਿਲੋ 'ਚ ਰਿਕਵਰੀ ਹੁੰਦੀ ਹੈ ਤੇ ਜਿਹੜਾ ਇਹ ਸਾਡੇ ਵਰਗੇ ਡਿਸਟ੍ਰਿਕਟ ਦੇ ਵਿੱਚ ਇਹ ਅੱਧਾ ਕਿਲੋ ਰਿਕਵਰ ਹੋਣੀ ਇੱਕ ਬੜੀ ਵੱਡੀ ਗੱਲ ਹੈ ਔਰ ਬੜਾ ਇੱਕ ਸ਼ਲਾਘਾਯੋਗ ਕੰਮ ਕੀਤਾ CIA team ਨੇ। ਇਹ ਸਾਡੀ ਜਿਹੜੀ ਡਰੱਗਸ ਦੀ ਮੁਹਿੰਮ ਚੱਲ ਰਹੀ ਹੈ, ਉਹਦੇ ਵਿੱਚ ਅੱਜ ਜ਼ਿਲ੍ਹਾ Malerkotla ਪੁਲਿਸ ਵੱਲੋਂ ਬੜਾ ਅੱਛਾ ਕੰਮ ਕੀਤਾ ਗਿਆ, ਜਿਹੜੇ SPD, DSP Satish ਤੇ CIA incharge Rajinder ਵੱਲੋਂ। ਇਹ ਇੱਕ ਜਿਹੜਾ Nigerian ਅਸੀਂ ਫੜਿਆ ਗੋਡਵਿਨ, ਜਿਹਦੇ ਤੇ ਆਲਰੇਡੀ ਇੱਕ ਪਰਚੇ ਦਰਜ ਹੈਗਾ ਕੁਰਾਲੀ ਥਾਣੇ, ਉਹ ਵੀ NDPS ਦਾ ਪਰਚਾ ਦਰਜ ਸੀਗਾ ਤੇ ਅੱਗੇ ਵੀ ਸੰਗਰੂਰ ਜੇਲ੍ਹ 'ਚ ਰਹਿ ਕੇ ਆਇਆ। ਇਹ ਅਸੀਂ ਜਿਹੜਾ ਜੰਮੂ ਕਟੜਾ ਹਾਈਵੇ ਬਣ ਰਿਹਾ, ਉੱਥੇ ਸਾਡੀ ਪੈਟਰੋਲਿੰਗ ਪਾਰਟੀ ਗਸ਼ਤ ਕਰ ਰਹੀ ਸੀ, ਜਿਵੇਂ ਰੂਟੀਨ ਦੇ ਵਿੱਚ ਨਾਕੇ ਚੱਲ ਰਹੇ ਆ। ਤੇ ਇਹ ਊਬਰ ਤੇ ਸੀਗਾ ਤੇ ਸ਼ੱਕੀ ਲੱਗਿਆ ਤੇ ਜਦੋਂ ਇਹਨੂੰ ਰੋਕਿਆ ਤੇ ਇਹਦੇ ਕੋਲੋਂ ਅੱਧਾ ਕਿਲੋ ਕਮਰਸ਼ੀਅਲ ਕੁਆਂਟੀਟੀ ਦੇ ਵਿੱਚ ਇਹਦੇ 'ਚ ਹੈਰੋਇਨ ਰਿਕਵਰ ਹੋਈ ਹੈ। ਇਹ ਦਿੱਲੀ ਤੋਂ ਲੈ ਕੇ ਆਇਆ ਸੀ। ਹੁਣ ਅਸੀਂ ਇਹਨੂੰ ਰਿਮਾਂਡ ਤੇ ਲੈ ਕੇ ਵੀ ਇਹਨੇ ਅੱਗੇ ਕਿੱਥੋਂ ਦੇਣੀ ਸੀ ਤੇ ਕਿੱਥੋਂ ਲੈ ਕੇ ਆਇਆ, ਜਿਹਨੂੰ ਆਪਾਂ ਕਹੀਦਾ ਵੀ ਫਾਰਵਰਡ ਲਿੰਕੇਜ ਤੇ ਬੈਕਵਰਡ ਲਿੰਕੇਜ ਤੇ ਅਸੀਂ ਕੰਮ ਕਰਾਂਗੇ, ਤਾਂ ਕਿ ਹੋਰ ਵੀ ਜਿਹੜੇ ਇੱਥੇ ਕਿਹੜੇ ਬੰਦੇ ਆ ਜਿਹੜੇ ਖਰੀਦਣ ਵਾਲੇ ਆ ਤੇ ਅੱਗੇ ਕਿਹਨੂੰ ਵੇਚਦਾ ਸੀ।
ਸਰ, ਇੱਕ ਹੋਰ ਵੀ ਇੱਥੇ ਪਹਿਲਾਂ ਕੋਈ ਪਰਚਾ?
ਇਹਦੇ ਤੇ ਜ਼ਿਲ੍ਹਾ ਮੋਹਾਲੀ 'ਚ ਕੁਰਾਲੀ ਥਾਣੇ ਦੇ ਵਿੱਚ ਆਲਰੇਡੀ NDPS ਦਾ ਇੱਕ ਪਰਚਾ ਦਰਜ ਹੈ ਤੇ ਹੁਣ ਇਹ ਦੂਜਾ ਪਰਚਾ ਦਰਜ ਹੈ ਇਹਦੇ ਤੇ।
ਸਰ, ਇਹ ਆਪ ਤਿਆਰ ਕਰਦੇ ਸੀ ਸਿੰਥੈਟਿਕ?
ਇਹ ਅਸੀਂ ਡਿਟੇਲ 'ਚ ਪਤਾ, ਇਹ ਆਪ ਤਿਆਰ ਕਰਦੇ ਆ, ਇਹਨਾਂ ਦੀਆਂ ਟੀਮਾਂ ਉੱਥੇ ਬੈਠੀਆਂ ਹੁੰਦੀਆਂ ਤਿਲਕ ਨਗਰ ਦਿੱਲੀ ਦੇ ਵਿੱਚ। ਕਾਫੀ ਇਹ ਜਿਹੜੇ ਹੈਗੇ ਆ ਨਾਈਜੀਰੀਅਨਸ ਕੰਮ ਕਰਦੇ ਆ ਤੇ ਉਹਦੇ 'ਚ ਉਹਨਾਂ 'ਚੋਂ ਇੱਥੇ ਆਇਆ ਸੀਗਾ ਤੇ ਸ਼ੱਕ ਦੇ ਆਧਾਰ 'ਚ ਜਦੋਂ ਫੜਿਆ ਤੇ ਅੱਧਾ ਕਿਲੋ ਹੈਰੋਇਨ ਰਿਕਵਰ ਕੀਤੀ।
ਲੱਗਦਾ ਸਰ CIA ਦੀ ਵੱਡੀ ਕਾਮਯਾਬੀ ਕਿਉਂਕਿ
ਕਿਉਂਕਿ ਜਿਹੜਾ ਜ਼ਿਲ੍ਹੇ ਪੁਲਿਸ ਦੇ ਹਿਸਾਬ ਨਾਲ ਇੱਕ ਬੜੀ ਵੱਡੀ ਕਾਮਯਾਬੀ ਹੈ, ਕਿਉਂਕਿ ਜਿਹੜੇ ਬਾਰਡਰ ਏਰੀਆਜ਼ 'ਚ ਉੱਥੇ ਕਿਲੋ 'ਚ ਰਿਕਵਰੀ ਹੁੰਦੀ ਹੈ ਤੇ ਜਿਹੜਾ ਇਹ ਸਾਡੇ ਵਰਗੇ ਡਿਸਟ੍ਰਿਕਟ ਦੇ ਵਿੱਚ ਇਹ ਅੱਧਾ ਕਿਲੋ ਰਿਕਵਰ ਹੋਣੀ ਇੱਕ ਬੜੀ ਵੱਡੀ ਗੱਲ ਹੈ ਔਰ ਬੜਾ ਇੱਕ ਸ਼ਲਾਘਾਯੋਗ ਕੰਮ ਕੀਤਾ CIA team ਨੇ।
ਸਰ, ਉਦੋਂ ਵੀ ਕੁਆਂਟੀਟੀ 'ਚ ਫੜੀ ਗਈ ਸੀ ਇਹਦੇ ਕੋਲ ਕੁਰਾਲੀ ਆ?
ਉਹ ਹਜੇ ਡਿਟੇਲ 'ਚ ਨਹੀਂ ਇੰਨਾ ਪਤਾ ਲੱਗਿਆ ਵੀ ND ਦਾ ਪਰਚਾ ਸੀਗਾ ਤੇ ਉਹ ਹਜੇ ਸਾਨੂੰ ਕਲੀਅਰ ਨਹੀਂ ਹੈ ਹਜੇ, ਪਰ ਇਹ ਜ਼ਰੂਰ ਹੈ ਵੀ NDPS ਦਾ ਤੇ ਕੁਰਾਲੀ ਥਾਣੇ ਪਰਚਾ ਦਰਜ ਹੈ।